ਹਾਂਜੀ, ਇਹ ਵਾਲੇ ਪਿਓਰ ਕਾਟਨ ਦੀ ਸ਼ਰਟ ਰਹੇਗੀ, ਨਾਲ ਪਿਓਰ ਕਾਟਨ ਦੀ ਬਾਟਮ, ਨਾਲ 2.25 ਮੀਟਰ ਦਾ ਦੁਪੱਟਾ ਰਹੇਗਾ। 2.5 2.5 ਮੀਟਰ ਦੀ ਕੱਟ ਰਹੇਗੀ ਸ਼ਰਟ ਦੀ ਤੇ ਬਾਟਮ ਦੀ। ਤੇ ਇਹ ਵਾਲੇ ਰਹਿਣਗੇ ਜੀ, ਪਿਓਰ ਕਾਟਨ ਦਾ ਸੂਟ ਰਹੇਗਾ। ਇਹਦੇ ਉੱਤੇ hand paint and pearl the work ਹੋਇਆ, ਨਾਲ ਪਫ ਵਰਕ ਹੈ ਤੇ ਨਾਲ ਦੁਪੱਟਾ ਬਹੁਤ ਜ਼ਿਆਦਾ ਫੈਂਸੀ ਬਣਿਆ ਹੋਇਆ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਵੀ ਪਿਓਰ ਕਾਟਨ ਦੇ ਡਿਜੀਟਲ ਪ੍ਰਿੰਟ ਦੇ ਸੂਟ ਰਹਿਣਗੇ, ਨਾਲ ਬਾਟਮ ਦੇ ਉੱਤੇ ਵਰਕ ਆਏਗਾ, ਨਾਲ ਦੁਪੱਟਾ ਵੀ ਪਿਓਰ ਕਾਟਨ ਦਾ ਰਹੇਗਾ ਜੀ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਆਪਸ਼ਨ ਇਹਦੇ ਵਿੱਚ ਦਿੱਤੇ ਹੋਏ ਨੇ। ਇਹ ਵਾਲੇ ਰਹਿਣਗੇ ਜੀ, ਪਿਓਰ ਕਾਟਨ ਦੀ ਸ਼ਰਟ, ਬਾਟਮ, ਦੁਪੱਟਾ ਕਾਟਨ ਦਾ ਰਹੇਗਾ ਤੇ ਇਹ ਡੇਲੀ ਵੀਅਰ ਵਾਸਤੇ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਬਣੀ ਹੋਈ ਹੈ। ਮਲ ਕਾਟਨ ਦੇ ਦੁਪੱਟੇ ਰਹਿਣਗੇ ਨਾਲ, ਕਿਉਂਕਿ ਸਮਰ ਸੀਜ਼ਨ ਦੇ ਵਿੱਚ ਦੁਪੱਟੇ ਮਲ ਕਾਟਨ ਦੇ ਰਹਿਣ ਤਾਂ ਬਹੁਤ ਵਧੀਆ ਹੁੰਦਾ। ਤੇ ਇਹ ਵਾਲੇ ਸੂਟ ਬਹੁਤ ਜ਼ਿਆਦਾ ਸੋਹਣੇ ਨੇ ਤੇ ਨਾਲੇ ਘੱਟ ਪ੍ਰਾਈਸ ਦੇ ਵਿੱਚ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ। ਆਪਾਂ ਸ਼ਿਪਿੰਗ ਇਹਦੇ ਵਿੱਚ ਹੀ ਇਨਕਲੂਡ ਕੀਤੀ ਹੁੰਦੀ ਹੈ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲਿਆ ਜਾਏਗਾ ਤੁਹਾਡੇ ਤੋਂ। ਜੋ ਵੀ ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸਿਰਫ ਉਹੀ ਤੁਹਾਨੂੰ ਪੇ ਕਰਨਾ ਪਏਗਾ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ। ਐਂਡ ਆਪਾਂ ਸਟਿਚਿੰਗ ਵੀ ਕਰਦੇ ਹਾਂ ਜੀ ਆਪਣੇ, ਤੇ ਤੁਸੀਂ ਸਟਿਚ ਕਰਵਾ ਕੇ ਵੀ ਸੂਟ ਲੈ ਸਕਦੇ ਹੋ। ਐਂਡ ਆਪਾਂ ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਭੇਜਦੇ ਹਾਂ ਤੇ ਬਹੁਤ ਜ਼ਿਆਦਾ ਸੋਹਣੀ summer collection ਹੈ ਜੀ। ਆਪਣੇ ਡੇਲੀ ਰੋਜ਼ ਮੈਸੇਜ ਆਉਂਦੇ ਸੀ ਕਿ summer collection daily wear ਵਾਸਤੇ ਤੁਸੀਂ ਸੂਟ ਲੈ ਕੇ ਆਓ। ਤੁਸੀਂ ਇਹ ਸੂਟ ਆਫਿਸ ਵਗੈਰਾ ਲੇਡੀਜ਼ ਜੋ ਜਾਂਦੀਆਂ ਨੇ, ਉਹ ਵੀ ਵੀਅਰ ਕਰ ਸਕਦੀਆਂ ਨੇ ਤੇ ਘਰ ਵੀ ਤੁਸੀਂ ਇਹ ਸੂਟ ਵੀਅਰ ਕਰ ਸਕਦੇ ਹੋ, ਕਿਉਂਕਿ ਮਲ ਕਾਟਨ ਦੇ ਦੁਪੱਟੇ ਨੇ ਨਾਲ ਇਹਨਾਂ ਦੇ। ਪ੍ਰਾਈਸ ਮੈਂਸ਼ਨ ਹੈ। Thank you so much, video ਦੇਖਣ ਲਈ ਧੰਨਵਾਦ ਜੀ।